ਮੈਂ ਮੇਰਾ ਨਾਮ ਮੋਨਿਕਾ ਜੀ, ਮੈਂ ਤਰਸੇਮ ਕੁਮਾਰ ਦੀ ਵਾਈਫ ਹਾਂ। ਮੈਂ ਇੱਥੇ ਆਪਣੇ ਘਰ ਰਹਿੰਦੀ ਹਾਂ। ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰਿੜ ਕੇ ਜਾਂਦਾ। ਦੋ ਸਾਲ ਹੋ ਗਏ ਮੇਰੇ ਹਸਬੰਡ ਦਾ ਟ੍ਰਾਂਸਪਲਾਂਟ ਹੋਇਆ। ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਡ ਨੂੰ। ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾਂ ਬਲੋਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚਲੇ ਗਈ ਹੈ। ਪਹਿਲਾਂ ਮੈਂ ਆਪੇ ਕੰਮ ਕਰਦੀ ਸੀ, ਪਾਣੀ ਕੱਢ ਦਿੰਦੀ ਸੀ। ਹੁਣ ਮੇਰੇ ਕੋਲ ਪਾਣੀ ਨਹੀਂ ਨਿਕਲਦਾ ਤੇ ਮੈਂ ਕੰਮਾਂ ਵਾਲੀਆਂ ਲਾਈਆਂ। ਕੰਮਾਂ ਵਾਲੀਆਂ ਕਦੀ ਪਾਣੀ ਕੱਢ ਦਿੰਦੀਆਂ, ਕਦੀ ਨਹੀਂ ਕੱਢਦੀਆਂ। ਮੈਨੂੰ ਕਹਿੰਦਾ ਤੇਰੇ ਕੋਲੋਂ ਹੁੰਦਾ ਠੀਕ ਹੈ, ਨਹੀਂ ਹੁੰਦਾ ਤੇ ਘਰ ਚੁੱਕ ਕੇ ਇੱਥੋਂ ਦੌੜ ਜਾ। ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ। ਮੈਂ ਮੈਂ ਘਰ ਚੁੱਕ ਕੇ ਮੈਂ ਕਿੱਥੇ ਦੌੜ ਜਾ? ਮੇਰੇ ਨਾਲ ਬਹਿਸੋ ਬਹਿਸੀ ਕੀਤੀ ਹੈ ਇਹਨੇ, ਬੜੀ ਬੋਲ ਬੋਲਿਆ ਬੜਾ ਵਾ। ਮੇਰੇ ਹਸਬੰਡ ਆਏ ਆ, ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ, ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ। ਉਹ ਦੁਕਾਨ ਤੋਂ ਆਏ ਆ, ਇੱਥੇ ਖੜਾ ਸੀ। ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ। ਕਹਿੰਦਾ ਆ ਕੇ ਤੇ ਮੈਨੂੰ ਮਾਰੋ, ਫਿਰ ਤੁਹਾਨੂੰ ਮੈਂ ਦੱਸਾਂਗਾ ਕਿ ਤੁਹਾਡਾ ਕੀ ਬਣਦਾ ਵਾ। ਆ ਕੇ ਤੇ ਮੈਨੂੰ ਮਾਰੋ, ਇਹ ਤੁਹਾਨੂੰ ਹੁਣ ਮੈਂ ਸਵਾਦ ਦੱਸਾਂਗਾ। ਇਹ ਕੁਛ ਇਹਨੇ ਸਾਡੇ ਨਾਲ ਕੀਤਾ ਹੈ। ਅਸੀਂ ਹਰਾਸਮੈਂਟ ਜਰਨ ਦੇ ਨਹੀਂ ਹੈਗੇ। ਮੇਰਾ ਹਸਬੰਡ ਘੰਟੇ ਘੰਟੇ ਬਾਅਦ ਦਵਾਈਆਂ ਖਾਂਦਾ ਹੈ, ਮੈਂ ਦਵਾਈਆਂ ਤੇ ਲੱਗੀ ਹੋਈ ਹਾਂ ਤੇ ਅਸੀਂ ਨਹੀਂ।
ਇਹਦੇ ਅਸਲੀ ਪ- ਪ- ਮੁੰਡਾ, ਉਹਦੇ ਨਾਲ ਗੱਲਬਾਤ ਕੀ ਹੈ? ਮਤਲਬ ਚੰਗਾ
ਆਪਣੇ ਆਪਣੇ ਮੁੰਡੇ ਦੇ ਬੁਲਾਉਂਦੇ ਨਹੀਂ, ਰੋਟੀ ਨੀ ਦਿੰਦੇ ਇਹਨੂੰ। ਇਹਨੂੰ ਨਾ ਬੁਲਾਉਂਦੇ ਨਾ ਖਵਾਉਂਦੇ। ਇੱਥੇ ਇਕੱਲਾ ਰਹਿੰਦਾ, ਸ਼ਦਾਈਆਂ ਵਾਂਗਰ ਫਿਰਦਾ, ਨਾ ਇਹਨੂੰ ਪੁੱਛਦੇ ਆ। ਇੱਥੇ ਇਕੱਲਾ ਹੀ ਰਹਿੰਦਾ। ਗਲੀ ਮਹੱਲੇ ਵਾਲੇ ਇਹਨੂੰ ਪਾਣੀ ਦਿੰਦੇ। ਗਲੀ ਮਹੱਲੇ ਵਾਲੇ ਸਾਡੇ ਕੋਲ ਮੰਗ ਮੰਗ ਚਾਵਾਂ ਪੀਂਦਾ, ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂਦਾ, ਪਾਣੀ ਪੀਂਦਾ, ਰੋਟੀ ਖਾਂਦਾ। ਇੱਥੇ ਇਹਨੂੰ ਉਹਦੇ ਆਪਣੇ ਮੂੰਹ ਪੁੱਤਰ ਕੋਈ ਨਹੀਂ ਪੁੱਛਦਾ, ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਵਾ।
ਉਹ ਵੀ ਕੁੱਟਮਾਰ ਕਰਦੇ ਜੀ?
ਵੱਡਾ ਛੋਟਾ ਮੁੰਡਾ ਤੇ ਬੜਾ ਕੁੱਟਦਾ ਜੇ। ਇੱਕ ਦਿਨ ਚੰਗੀ ਲੜਾਈ ਹੋਈ ਏ, ਉਹਨੇ ਛੋਟੇ ਨੇ ਫੜ ਕੇ ਚਪੇੜਾਂ ਮਾਰੀਆਂ ਤੇ ਸੋਟੀ ਅਜੇ ਵੀ ਇੱਥੇ ਪਈ ਏ। ਕਹਿੰਦਾ ਸੀ ਮੈਂ ਲੱਤਾਂ ਤੋੜ ਦੇ। ਮੇਰਾ ਆਦਮੀ ਗਿਆ ਛਡਾਣ, ਉਹਦੇ ਏਡਾ ਐਡਾ ਵੱਡਾ ਕੱਟ ਢਿੱਡ ਤੇ ਆਪਰੇਸ਼ਨ ਹੋਇਆ। ਉਹ ਫੇਰ ਵੀ ਇਹਨੂੰ ਜੱਫਾ ਮਾਰ ਕੇ ਤੇ ਇਹਨੂੰ ਮੰਗ- ਇਹਦੇ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲ, ਐਵੇਂ ਤੈਨੂੰ ਮਾਰ ਦੇਗਾ, ਸੱਟਾਂ ਮਾਰ ਦੇਗਾ ਤੇ ਕੀ। ਤੇ ਲੈ ਗਏ ਅੰਦਰ ਤੇ ਇਹਦੇ ਮੁੰਡੇ ਕੋਲੋਂ ਬਚਾਇਆ। ਉਲਟਾ ਅੱਜ ਵੇਖੋ ਸਾਡੇ ਉੱਤੇ ਕੀ ਕੁਛ ਕਰਦਾ ਪਿਆ। ਉਲਟਾ ਸਾਡੇ ਤੇ ਹੀ ਸਾਨੂੰ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਜਿੱਦਾਂ ਝੂਠਾ ਪਰਚਾ ਤੁਹਾਡੇ ਤੇ ਹੈ, ਤੁਹਾਡੀ ਕੀ ਸਰਕਾਰ ਤੋਂ ਮੰਗ ਹੈ?
ਅਸੀਂ ਤੇ ਇਹੀ ਕਹਿੰਦੇ ਕਿ ਸਾ ਇਹ ਜਿਹੜਾ ਸਾਨੂੰ ਫਸਾਉਂਦਾ ਪਿਆ, ਅਸੀਂ ਇੰਨੀ ਹਰਾਸਮੈਂਟ ਨਹੀਂ ਜਰ ਸਕਦੇ ਹੈਗੇ। ਅਸੀਂ ਨਹੀਂ ਜਰਨ ਯੋਗ ਹੈਗੇ, ਨਾ ਹੀ ਇਹਨਾਂ ਕੰਜਰਖਾਨੇ 'ਚ ਅੱਜ ਤੱਕ ਕਦੀ ਪਏ ਆ।
ਗਲਤ ਗੱਲਾਂ ਚ ਅੱਜ ਤੱਕ ਸਾਰੀ ਮੇਰੀ ਉਮਰ ਭਲਮਾਨਸੀ ਚ ਨਿਕਲ ਗਈ ਆ, ਕਦੀ ਗੱਲਬਾਤ ਇਹੋ ਜਿਹੀ ਕਦੀ ਨਾ ਮਾੜੀ ਕੀਤੀ ਨਾ ਕੁਛ। ਇਹਨੇ ਤੇ ਬਿਨਾਂ ਵਜ੍ਹਾ ਹੀ ਆ ਕੇ ਸਾਨੂੰ ਬਿਨਾਂ ਵਜ੍ਹਾ ਹੀ ਆ ਕੇ ਘਸੀਟ ਲਿੱਤਾ ਹੈ, ਆਪਣੇ ਪਾਗਲਪਨ ਚ ਸਾਨੂੰ ਘਸੀਟ ਲਿੱਤਾ।
ਹੋਈ ਹੈ ਕੀ ਇਹਦੇ ਬਾਰੇ?
ਕੱਲ ਮਿਤੀ ਤੇਰਾਂ ਚਾਰ ਚੌਵੀ ਨੂੰ ਥਾਣਾ ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿਖੇ ਇੱਕ ਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ। ਉਸ ਸੰਬੰਧੀ ਥਾਣੇ ਐਸਓ ਸਾਹਿਬ ਦੇ ਕੋਲ, ਬਲਵਿੰਦਰ ਸਿੰਘ ਹੋਰ ਕੋਲ ਇੱਕ ਨਾ ਦਰਖਾਸਤ ਵੀ ਮੌਸੂਲ ਹੋਈ ਸੀ ਤੇ ਐਸਓ ਸਾਹਿਬ ਨੇ ਇਸ ਤੋਂ ਤੁਰੰਤ ਕਾਰਵਾਈ ਕਰਨ ਦਿਆਂ ਹੋਇਆਂ ਉਹ ਜਿਹੜੇ ਬਜ਼ੁਰਗ ਸੀ ਮੰਗਲਦਾਸ ਜੀ, ਉਹਨਾਂ ਦੇ ਬਿਆਨ ਤੇ ਪਰਚਾ ਵੀ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਹੜੇ ਜਿਨ੍ਹਾਂ ਨੇ ਜਿਹਨਾਂ ਕੁੱਟਮਾਰ ਕੀਤੀ ਸੀ, ਉਹਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਂਹ ਵੀ ਇਹੋ ਜਿਹੀ ਕੋਈ ਕਾਰਵਾਈ ਨਾ ਕਰਨ, ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਇਸ 'ਚ ਮੈਂ ਇਹੀ ਗੱਲ ਕਹਾਂਗਾ, ਜਿਵੇਂ ਵੀਡੀਓ ਵਾਇਰਲ ਹੋਈ ਸੀ ਤੇ ਉਹ ਤੋਂ ਤੁਰੰਤ ਐਕਸ਼ਨ ਕੀਤਾ ਗਿਆ, ਉਹ ਤੋਂ ਤੁਰੰਤ ਹੀ ਕਾਰਵਾਈ ਕਰਦਿਆਂ ਉਹ ਜਿਹੜੇ ਉਹ ਬਜ਼ੁਰਗ ਨੂੰ ਇਨਸਾਫ ਦਵਾਇਆ ਗਿਆ।
ਬਜ਼ੁਰਗ ਦੇ ਲੱਗਦੇ ਕੀ ਸੀ ਉਹ?
ਉਹ ਗੁਆਂਢੀ ਆਂਢੀ ਗੁਆਂਢੀ ਸੀ, ਉਹਨਾਂ ਦਾ ਕੋਈ ਪਾਣੀ ਪੂਣੀ ਦਾ ਪੈਂਦਾ ਰੌਲਾ ਸੀ।
ਕਿੰਨੇ ਜਣਾਂ ਦੀ ਕਾਰਵਾਈ, ਕੀ ਨਾਮ ਉਹਨਾਂ ਦਾ?
ਉਹਨਾਂ ਤਿੰਨ ਬੰਦੇ ਉਹਨਾਂ ਨੇ ਲਿਖਾਏ ਸੀ ਕਿ ਤਰਸੇਮ ਕੁਮਾਰ ਸੀ ਗੁਆਂਢੀ, ਇੱਕ ਉਹਨਾਂ ਦੇ ਗੁਆਂਢੀ ਉਹਨਾਂ ਦਾ ਬੇਟਾ ਸੀ ਕਰਨ, ਤੇ ਗੁਆਂਢੀ ਹੋਰ ਸੀ ਮੋਹਿਤ ਕੁਮਾਰ, ਸੌਰੀ ਇਹ ਗੁਲਸ਼ਨ ਕੁਮਾਰ ਜੀ।
ਕੀ ਕਾਰਵਾਈ ਕੀਤੀ?
ਉਹਨਾਂ ਬੰਦੀਆਂ ਧਾਰਾਵਾਂ ਦੇ ਖਿਲਾਫ ਉਹਨਾਂ ਦੇ ਐਫ I R ਦਰਜ ਕੀਤੀ ਗਈ ਹੈ ਤੇ ਉਹਨਾਂ ਦਾ ਇਸ ਤੋਂ ਇਲਾਵਾ ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ।
ਉਹ ਅਰੈਸਟ ਹੋ ਚੁੱਕੇ ਨੇ?
ਹਾਂਜੀ, ਅਰੈਸਟ ਹੋ ਚੁੱਕਿਆ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਹਰੇਸ਼ ਕੱਕੜ, ਡੀਐਸਪੀ ਸ਼੍ਰੀ ਹਰਗੋਬਿੰਦਪੁਰ, ਮੇਰੇ ਨਾਲ ਨੇ ਸਰਦਾਰ ਬਲਵਿੰਦਰ ਸਿੰਘ ਐਸਐਚਓ ਕਾਦੀਆਂ। ਸਾਡਾ ਪ੍ਰਸ਼ਾਸਨ ਵੱਲੋਂ ਆਮ ਪਬਲਿਕ ਨੂੰ, ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਇੱਕ ਸੰਦੇਸ਼ ਹੈ ਕਿ ਇਲੈਕਸ਼ਨ ਕੋਡ ਲੱਗਾ ਹੋਇਆ ਹੈ ਕਿ ਜਿਸ ਤਰ੍ਹਾਂ ਆਮ ਦੇਖਣ 'ਚ ਆਉਂਦਾ ਹੈ ਕਿ ਜਦੋਂ ਫਸ ਕਟਾਈ ਦਾ ਸੀਜ਼ਨ ਆਉਂਦਾ ਹੈ ਤੇ ਕਿਸਾਨ ਜਿਹੜੇ ਜ਼ਿਮੀਂਦਾਰ ਨੇ ਉਹ ਰਹਿੰਦ ਖੂੰਹਦ ਨੂੰ ਅੱਗ ਲਗਾਉਂਦੇ ਨੇ, ਸਟਬਲ ਬਰਨਿੰਗ ਹੁੰਦੀ ਹੈ। ਇਲੈਕਸ਼ਨ ਕੋਡ ਲੱਗਾ ਹੋਇਆ ਹੈ, ਸਭ ਨੂੰ ਮੇਰੀ ਸਖਤ ਹਦਾਇਤ ਹੈ ਕਿ ਕੋਈ ਵੀ ਇਹੋ ਜਿਹਾ ਕਾਰਵਾਈ ਨਹੀਂ ਕਰਨੀ, ਕੋਈ ਇਹੋ ਜਿਹਾ ਸਟਬਲ ਬਰਨਿੰਗ ਨਹੀਂ ਕਰਨੀ, ਪਰਾਲੀ ਨੂੰ ਅੱਗ ਨਹੀਂ ਲਾਣੀ ਤੇ ਨਹੀਂ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਲਈ ਸਾਨੂੰ ਮਜਬੂਰ ਹੋਣਾ ਪਏਗਾ। ਤੇ ਜਿਹੜਾ ਕੋਈ ਇਹੋ ਜਿਹਾ ਕੰਮ ਕਰੇਗਾ, ਹੰਡਰਡ ਪਰਸੈਂਟ ਉੱਤੇ ਬਣਦੀ ਕਾਰਵਾਈ ਹੋਏਗੀ, ਕਾਨੂੰਨੀ ਕਾਰਵਾਈ ਹੋਏਗੀ। ਤੇ ਕਿਰਪਾ ਕਰਕੇ ਇਹੋ ਜਿਹਾ ਕੰਮ ਨਹੀਂ ਕਰਨਾ ਤੇ ਵਾਤਾਵਰਨ ਨੂੰ ਸ਼ੁੱਧ ਰੱਖਣਾ ਹੈ। ਤੇ ਜਿਹੜੇ ਆ ਜਿਹਦੇ ਨਾਲ ਆਮ ਜਿਹੜੀਆਂ ਜਿੱਦਾਂ ਦੇਖਣ ਚ ਆਉਂਦਾ ਕਿ ਜਦੋਂ ਕੋਈ ਅ- ਅੱਗ ਲਗਾਈ ਜਾਂਦੀ ਹੈ, ਵਾਤਾਵਰਨ ਦੂਸ਼ਿਤ ਹੁੰਦਾ ਹੈ, ਲੋਕਾਂ ਵਿੱਚ ਬਿਮਾਰੀਆਂ ਫੈਲਦੀਆਂ ਨੇ। ਸਖਤ ਹਦਾਇਤਾਂ ਨੇ ਸਰਕਾਰ ਦੀਆਂ, ਇਲੈਕਸ਼ਨ ਕਮਿਸ਼ਨ ਦੀਆਂ, ਤੇ ਕੋਈ ਇਹੋ ਜਿਹੀ ਕਾਰਵਾਈ ਨਹੀਂ ਕਰਨੀ, ਕੋਈ ਸਟਬਲ ਬਰਨਿੰਗ ਨਹੀਂ ਕਰਨੀ ਤੇ ਕੋਈ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਣਾ। ਧੰਨਵਾਦ।